ਅੱਜ ਕਰਨਲ ਬਾਠ ਮਾਮਲੇ 'ਚ ਹਾਈ ਕੋਰਟ ਸੁਣਵਾਈ ਹੋਈ ਹੈ। ਆਪਾਂ ਗੱਲਬਾਤ ਕਰਦੇ ਹਾਂ ਮੈਮ ਨਾਲ, ਕੀ ਸੁਣਵਾਈ ਹੋਈ ਹੈ, ਕੀ ਗੱਲਬਾਤ ਹੋਈ ਉੱਥੇ। ਮੈਮ, ਕੀ ਗੱਲਬਾਤ ਹੋਈ ਅੱਜ ਹਾਈ ਕੋਰਟ 'ਚ ਮੈਮ?
ਜੀ, ਅੱਜ ਇਹ ਕੇਸ ਜਿਹੜਾ ਹੈ ਯੂਟੀ ਨੂੰ ਟ੍ਰਾਂਸਫਰ ਕਰ ਦਿੱਤਾ ਗਿਆ। ਜੱਜ ਸਾਹਿਬ ਨੇ ਕਲੀਅਰ ਕਿਹਾ ਕਿ ਪੰਜਾਬ ਪੁਲਿਸ ਇਸ ਦੀ ਫਿਰ ਇਨਵੈਸਟੀਗੇਸ਼ਨ ਨਹੀਂ ਕਰੇਗੀ ਤੇ ਇਸ ਕਰਕੇ ਇਹ ਯੂਟੀ ਨੂੰ ਟ੍ਰਾਂਸਫਰ ਕਰ ਦਿੱਤਾ ਗਿਆ। ਅਸੀਂ ਇਨਵੈਸਟੀਗੇਸ਼ਨ ਬਾਈ ਇੱਕ ਇੰਡੀਪੈਂਡੈਂਟ ਏਜੰਸੀ ਓਬਲਿਕ ਸੀਬੀਆਈ ਮੰਗਿਆ ਸੀ ਤੇ ਸਾਡਾ ਇੱਕ ਜਿਹੜਾ ਫਰਮਾਨ ਸੀ ਉਹ ਮੰਨਿਆ ਗਿਆ। ਔਰ ਦੂਜੀ ਗੱਲ ਉਹਨਾਂ ਨੇ ਅਸੀਂ ਇਹ ਪੁਆਇੰਟ ਵੀ ਰੱਖਿਆ ਸੀਗਾ ਕਿ ਸਾਨੂੰ ਪੰਜਾਬ ਪੁਲਿਸ ਔਰ ਪੰਜਾਬ ਕੈਡਰ ਦਾ ਕੋਈ ਆਫੀਸਰ ਨਹੀਂ ਚਾਹੀਦਾ ਉਸ ਇਨਵੈਸਟੀਗੇਸ਼ਨ ਤੇ, ਤੇ they have agreed to that also ਕਿ there will be no officer or no Punjab Police ਜਾਂ ਪੰਜਾਬ ਕੈਡਰ ਦਾ ਕੋਈ ਵੀ ਉਸ ਇਨਕੁਆਇਰੀ ਵਿੱਚ ਨਹੀਂ ਹੋਏਗਾ। ਡੀਜੀ ਚੰਡੀਗੜ੍ਹ ਨੂੰ ਇਹ ਇਨਕੁਆਇਰੀ ਮਾਰਕ ਕਰ ਦਿੱਤੀ ਗਈ ਹੈ। ਉਹ ਇੱਕ ਆਪਣੀ ਟੀਮ ਬਣਾਉਣਗੇ, ਹੋਰ ਦੇਣਗੇ। We believe in High Court. ਆਪਾਂ ਦੇਖੋ, ਪਹਿਲੇ ਵੀ ਤੁਹਾਨੂੰ ਕਿਹਾ ਸੀਗਾ, ਜਸਟਿਸ ਕੋਰਟਾਂ ਤੇ ਹੀ ਮਿਲਦਾ ਹੈ, ਇਹ ਪੁਲਿਸ ਔਰ ਸਰਕਾਰਾਂ ਜਸਟਿਸ ਨਹੀਂ ਦਿੰਦੀ।
ਬਿਲਕੁਲ ਮੈਮ, ਤੁਸੀਂ ਕਿਹਾ। ਹੁਣ ਤੁਸੀਂ ਇਸ ਟਾਈਮ ਬੈਠੇ ਹੋ ਸੈਕਟਰ 3 ਚੰਡੀਗੜ੍ਹ ਥਾਣੇ ਦੇ ਬਾਹਰ, ਕੀ ਮੈਟਰ ਹੈ ਜਿਹੜਾ ਤੁਹਾਨੂੰ ਇੱਥੇ ਵੀ ਆਣਾ ਜਾਣਾ ਪੈ ਗਿਆ?
ਜੀ, ਸਵੇਰੇ ਤਾਂ ਮੈਂ ਤੁਹਾਨੂੰ ਦੇਖਿਆ ਹੀ ਸੀਗਾ, ਕੋਈ ਸਾਡੇ ਟਰੈਕਿੰਗ ਕਰ ਰਿਹਾ ਸੀਗਾ, ਉਸ ਦੇ ਵਿੱਚ ਵੌਇਸ ਨੋਟ ਸੀਗੇ, ਸਾਡੀ ਫੋਟੋਆਂ ਖਿੱਚ ਰਿਹਾ ਸੀ, ਉਸ ਨੂੰ ਕਿਸੇ ਨੂੰ ਇਨਫੋਰਮੇਸ਼ਨ ਦੇ ਰਿਹਾ ਸੀ ਸਾਡੇ ਪਟਿਆਲੇ ਤੋਂ ਚਲੇਗੀ ਗੱਡੀ ਨੰਬਰ ਹੈ ਵਿੱਚ ਆਏ ਨੇ, ਇੱਕ ਨੰਬਰ ਤੋਂ ਐਂਟਰ ਹੋ ਗਏ, ਦੂਜੇ ਪਹੁੰਚ ਗਏ, ਤਿੰਨ ਗੇਟ ਨੰਬਰ ਦੇ ਬਾਹਰ ਹਨ ਗੱਡੀ ਤੋਂ। ਉਹ ਫੋਟੋਆਂ ਵੀ ਅਸੀਂ ਖਿੱਚੀ ਹੋਈਆਂ ਮੀਡੀਆ ਤੇ ਦੇ ਦਿੱਤੀਆਂ। ਉਹ ਪਕੜਿਆ ਸੀਗਾ ਬੰਦਾ। ਉਹ ਬੰਦਾ ਹੁਣ ਕਿੱਧਰ ਦੀ, ਕਿਹੜੀ ਏਜੰਸੀ ਤੋਂ ਸੀ, ਸਾਨੂੰ ਪਤਾ ਨਹੀਂ। ਤੇ we have given a complaint and we have told them to track the issue and let us know.
ਸੋ ਸਾਡੇ ਨਾਲ ਸੀ ਜਸਵਿੰਦਰ ਕੌਰ ਬਾਠ, ਜਿਨ੍ਹਾਂ ਨੇ ਦੱਸਿਆ ਵੀ ਕਿਹੜੇ ਬੰਦਾ ਸਾਡੀ ਇਨਵੈਸਟ ਕਰ ਰਿਹਾ ਸੀ। ਥਾਣੇ ਦੇ ਬਾਹਰ ਆਏ ਹਾਂ ਤੇ ਹਾਈ ਕੋਰਟ 'ਚ ਕੀ ਗੱਲਬਾਤ ਹੋਈ। ਧੰਨਵਾਦ ਤੁਹਾਡਾ।